ਚੁੱਕੇ ਹੋ ਤਾਂ ਇਸ ਵੀਡੀਓ ਨੂੰ ਸਾਰੀ ਨੂੰ ਦੇਖਿਓ। ਆਹ ਦੇਖੋ ਕਿੱਡਾ ਸ਼ਾਨਦਾਰ ਘਰ ਹੈ। ਇਹ ਘਰ ਦੀ ਬਹੁਤ ਖੂਬਸੂਰਤ ਕਹਾਣੀ ਹੈ, ਤੁਹਾਨੂੰ ਦਿਖਾਵਾਂਗੇ। ਅਕਸਰ ਆਪਾਂ ਇਹ ਸੁਣ ਲੈਂਦੇ ਹਾਂ ਕਿ ਸਿੱਖ ਕੌਮ ਆਪਣੇ ਲੋਕਾਂ ਨੂੰ ਸੰਭਾਲਦੀ ਨਹੀਂ, ਲੋੜਵੰਦਾਂ ਦੀ ਮਦਦ ਨਹੀਂ ਕਰਦੀ, ਪਰ ਇਹ ਇਹ ਕਈ ਵਾਰ ਇਲਜ਼ਾਮ ਲੱਗ ਜਾਂਦੇ ਆ। ਹਾਲਾਂਕਿ ਲੰਗਰ ਲੱਗਦੇ ਆ, ਇਹਦੀ ਵੱਡੇ ਰੂਪ ਦੇ ਵਿੱਚ ਸਲਾਹੁਤਾ ਕੀਤੀ ਜਾਂਦੀ ਹੈ, ਪਰ ਨਾ ਆਹ ਕੋਠੀ ਮੈਂ ਇਸ ਕਰਕੇ ਦਿਖਾ ਰਿਹਾ ਕਿ ਜਦੋਂ ਤੁਸੀਂ ਸੁਣੋਗੇ ਨਾ, ਤੁਸੀਂ ਖੁਸ਼ ਹੋ ਜਾਓਗੇ ਕਿ ਯਾਰ ਆਹ ਕਮਾਲ ਦੀ ਗੱਲ ਹੈ। ਮੈਂ ਹਰਿਆਣਾ ਦੇ ਜ਼ਿਲ੍ਹਾ ਕਰਨਾਲ ਦੇ ਪਿੰਡ ਜਲਮਾਣਾ ਦੇ ਵਿੱਚ ਹਾਂ ਅਤੇ ਆਹ ਬਹੁਤ ਹੀ ਖੂਬਸੂਰਤ ਘਰ ਇੱਥੋਂ ਦੇ ਪਿੰਡ ਵਾਸੀਆਂ ਨੇ ਬਣਾਇਆ। ਪਿੰਡ ਵਾਸੀਆਂ ਨੇ ਕਿਹਦੇ ਵਾਸਤੇ ਬਣਾਇਆ? ਗੁਰੂ ਘਰ ਦੇ ਸੇਵਾਦਾਰ ਲਈ। ਇੱਥੇ ਸੇਵਾਦਾਰ ਨੇ ਬਾਬਾ ਜੀ, ਬਜ਼ੁਰਗ ਨੇ। ਪਿੰਡ ਦੇ ਲੋਕ ਦੱਸਦੇ ਆ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਾ ਜੀ ਇਸ ਪਿੰਡ ਦੇ ਵਿੱਚ ਆਏ ਸੀ। ਤੁਸੀਂ ਪਹਿਲਾਂ ਘਰ ਦੇਖੋ ਯਾਰ, ਭੁੱਖ ਲਹਿੰਦੀ ਆ ਵੀਰੇ ਆਹ ਘਰ ਦੇਖ ਕੇ। ਸਾਰਾ ਜੋ ਸਮਾਨ ਤੁਸੀਂ ਇਸ ਵੇਲੇ ਵੇਖ ਰਹੇ ਹੋ ਨਾ, ਜਿੰਨਾ ਵੀ ਦੇਖ ਰਹੇ ਹੋ, ਇਹ ਸਾਰੇ ਦਾ ਸਾਰਾ ਦੋ ਦਿਨਾਂ ਦੇ ਵਿੱਚ, ਦੋ ਦਿਨਾਂ ਦੇ ਵਿੱਚ ਹੈ ਨਾ ਹੈਰਾਨੀ ਵਾਲੀ ਗੱਲ, ਦੋ ਦਿਨਾਂ ਦੇ ਵਿੱਚ ਤਿਆਰ ਹੋ ਗਿਆ। ਦੋ ਦਿਨਾਂ ਦੇ ਵਿੱਚ ਕੋਠੀ ਤਿਆਰ ਹੋ ਗਈ ਹੈ। ਤੁਹਾਨੂੰ ਦੱਸਾਂਗੇ ਕਿਵੇਂ ਹੋਈ ਆ। ਆਹ ਦੇਖੋ, ਹੈ ਨਾ ਕਮਾਲ ਦੀ ਗੱਲਬਾਤ। ਦੇਖੋ ਕਿੱਡੀ ਸੋਹਣੀ ਰਸੋਈ ਬਣਾਈ ਆ ਅਤੇ ਕਮਾਲ ਕੀਤੀ ਪਈ ਆ। ਇਹ ਗੁਰੂ ਘਰ ਦੇ ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ, ਜਿਨ੍ਹਾਂ ਨੂੰ ਇਹ ਘਰ ਤਿਆਰ ਕਰਕੇ ਦਿੱਤਾ ਪਿੰਡ ਵਾਸੀਆਂ ਨੇ। ਇੱਥੇ ਖਾਸ ਗੱਲ, ਦੋ ਤਿੰਨ ਚੀਜ਼ਾਂ ਖਾਸ ਨੇ ਜਿਹਦੇ ਕਰਕੇ ਬੜਾ ਦਿਲ ਨੂੰ ਸਕੂਨ ਮਿਲਿਆ। ਦੇਖੋ ਹੁਣ ਵੀ ਬਾਬਾ ਜੀ ਦੇ ਘਰ ਪਿੰਡ ਵਾਸੀ ਇਕੱਠੇ ਹੋਏ ਆ ਅਤੇ ਬਾਬਾ ਜੀ ਦੇ ਘਰ ਬੈਠੇ ਹੋਏ ਆ। ਇੱਥੇ ਖਾਸ ਗੱਲ ਇਹ ਹੈ, ਮੈਨੂੰ ਵੀਰ ਹੋਰੀ ਦੱਸ ਰਹੇ ਸੀ, ਇੱਕ ਭਰਾ ਕਹਿੰਦੇ ਵੀ ਸਾਡੀਆਂ ਨਾ ਦੋ ਕਮੇਟੀਆਂ ਨੇ। ਦੋ ਕਮੇਟੀਆਂ ਕਿਵੇਂ ਆ? ਦੋ ਕਮੇਟੀਆਂ ਐਂ ਆ ਵੀ ਇੱਕ ਕਮੇਟੀ ਪੁਰਾਣੀ ਜਿਹਦੇ 'ਚ ਬਜ਼ੁਰਗ ਕੰਮ ਕਰਦੇ ਸੀ। ਬਜ਼ੁਰਗਾਂ ਨੇ ਆਪਣੇ ਹਿਸਾਬ ਨਾਲ ਬਾਬਾ ਜੀ ਨੂੰ ਪਹਿਲਾਂ ਵੀ ਦੋ ਹਜ਼ਾਰ ਛੇ ਸੱਤ ਦੇ ਵਿੱਚ ਇੱਕ ਰੈਣ ਬਸੇਰਾ ਬਣਾ ਕੇ ਦਿੱਤਾ ਸੀ। ਜਦੋਂ ਨੌਜਵਾਨਾਂ ਨੇ ਕਮਾਂਡ ਸਾਂਭੀ ਤਾਂ ਨੌਜਵਾਨ ਕਹਿੰਦੇ ਵੀ ਅਸੀਂ ਕਿਹੜਾ ਘੱਟ ਆ ਕਿਸੇ ਨਾਲੋਂ। ਆਹ ਦੇਖੋ ਲੱਖਾਂ ਦੀ ਆਹ ਕੋਠੀ ਖੜ੍ਹੀ ਕਰਕੇ ਦੇ ਤੀ। ਆਹ ਨੇ ਸਾਡੇ ਸਤਿਕਾਰਯੋਗ ਉਹ ਗ੍ਰੰਥੀ ਸਿੰਘ ਬਾਬਾ ਜੀ, ਜਿਨ੍ਹਾਂ ਨੂੰ ਇਹ ਘਰ ਤਿਆਰ ਕਰਕੇ ਦਿੱਤਾ ਹੋਇਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਫਤਿਹ ਜੀ। ਬਾਬਾ ਜੀ,
ਹਸ
ਸਭ ਤੋਂ ਪਹਿਲਾਂ ਤਾਂ ਕੀ ਸੋਚ ਰਹੇ ਹੋ?
ਹਾਂਜੀ, ਬਸ ਅਸੀਂ ਤਾਂ ਧੰਨਵਾਦ ਹੀ ਕਰ ਰਹੇ ਹਾਂ ਜੀ ਸਾਰੀ ਸੰਗਤ ਦਾ ਵੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਰਾਮਦਾਸ ਜੀ ਦਾ ਵੀ ਇਹ ਜਿਹੜਾ ਘਰ ਬਣਾ ਕੇ ਦਿੱਤਾ ਹੈ, ਸਤਿਗੁਰਾਂ ਦੀ ਕਿਰਪਾ ਨਾਲ ਤੇ ਸੰਗਤ ਦੀ ਕਿਰਪਾ ਨਾਲ ਬਣਿਆ ਜੀ।
ਹੂੰ ਅ, ਜਗ੍ਹਾ ਤੁਸੀਂ ਪਹਿਲਾਂ ਲੈ ਲੈ ਰੱਖੀ ਸੀ ਨਾ?
ਹਾਂਜੀ, ਜਗ੍ਹਾ ਪਹਿਲਾਂ ਲਈ ਸੀ, ਦੋ ਹਜ਼ਾਰ ਤੇਰਾਂ ਦੇ ਵਿੱਚ ਲਈ ਸੀਗੀ ਜੀ।
ਹਾਂ ਹਾਂ।
ਹਾਂਜੀ।
ਅੱਛਾ, ਇਹ ਅ, ਜਦੋਂ ਘਰ ਦੀ ਐ ਗੱਲ ਛਿੜੀ ਤਾਂ ਤੁਹਾਨੂੰ ਲੱਗਦਾ ਸੀਗਾ ਵੀ ਇਸ ਤਰੀਕੇ ਨਾਲ ਕਦੇ ਅੱਜ ਤੋਂ ਜਦੋਂ ਤੋਂ ਘਰ ਪਹਿਲਾਂ ਤਿਆਰ ਨਹੀਂ ਹੋਇਆ ਸੀ, ਇਉਂ ਸੋਚਦੇ ਸੀ ਵੀ ਇਸ ਤਰ੍ਹਾਂ ਦਾ ਖੂਬਸੂਰਤ ਘਰ ਸਾਡਾ ਇੰਨੇ ਕੁ ਨਿੱਕੇ ਜਿਹੇ ਹੱਲੇ ਨਾਲ ਹੀ ਇੰਨਾ ਵੱਡਾ ਸਾਡਾ ਘਰ ਬਣ ਜਾਣਾ?
ਨਹੀਂ ਜੀ, ਇਸ ਤਰ੍ਹਾਂ ਨਹੀਂ ਸੀ ਸੋਚਿਆ ਗਿਆ।
ਹਾਂ।
ਉਂਝ ਮਨ 'ਚ ਇੱਛਾ ਹੈ ਸੀ ਵੀ ਘਰ ਬਣੇ ਆਪਣਾ, ਪਰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਘਰ ਬਣ ਜਾਣਾ ਜੀ।
ਹੂੰ ਹੂੰ
ਇਹ ਸੰਗਤ ਦੀ ਕਿਰਪਾ ਹੋਈ ਅਤੇ ਸਤਿਗੁਰਾਂ ਮਹਾਰਾਜ ਦੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਹੋਇਆ ਸਾਰਾ ਕੁਝ।
ਹੂੰ ਇਹ ਨੌਜਵਾਨਾਂ ਨੇ ਕੀਤਾ, ਪਿੰਡ ਦੇ ਨੇ?
ਹਾਂਜੀ ਬਿਲਕੁਲ, ਐਨ ਆਰ ਆਈ ਵੀਰਾਂ ਨੇ ਅਤੇ ਪਿੰਡ ਦੀ ਸੰਗਤ ਨੇ, ਅਤੇ ਚਲੋ ਕਮੇਟੀ ਤਾਂ ਹੈ ਹੀ ਹੈ ਜੀ, ਜਿਨ੍ਹਾਂ ਦੇ ਸਿਰ 'ਤੇ ਜ਼ਿੰਮੇਵਾਰੀ ਸੀ।
ਹੂੰ ਹੂੰ ਹੂੰ
ਇਹਨਾਂ ਨੇ ਬਹੁਤ ਵਧੀਆ ਜ਼ਿੰਮੇਵਾਰੀ ਨਿਭਾਈ ਕਮੇਟੀ ਨੇ ਜੀ।
ਹੂੰ ਕਹਿੰਦੇ ਦੋ ਦਿਨਾਂ 'ਚ ਤਿਆਰ ਹੋ ਗਿਆ।
ਹਾਂਜੀ ਹਾਂਜੀ, ਦੋ ਦਿਨਾਂ 'ਚ ਤਿਆਰ ਹੋ ਗਿਆ, ਕਿਉਂਕਿ ਸਾਰਾ ਮਟੀਰੀਅਲ ਅਤੇ ਜੋ ਵੀ ਪ੍ਰਬੰਧ ਸੀ, ਉਹ ਜੋ ਇੱਥੇ ਲੱਗਣਾ ਸੀ, ਉਹ ਸਾਰਾ ਦੋ ਦਿਨਾਂ 'ਚ ਹੀ ਮਿਲ ਗਿਆ ਸੀਗਾ ਜੀ।
ਹੂੰ ਹੂੰ ਅੱਛਾ, ਬਾਬਾ ਜੀ ਨਾਲ ਦੁਬਾਰਾ ਫੇਰ ਗੱਲ ਕਰਾਂਗੇ, ਇੱਧਰ ਨੌਜਵਾਨ ਵੀ ਨੇ ਮੇਰੇ ਨਾਲ।
ਹਾਂਜੀ।
ਕੀ ਹਾਲ ਹੈ ਵੀਰ ਜੀ, ਠੀਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਦੱਸੋਗੇ ਪੂਰਾ ਫੈਸਲਾ ਕਿਵੇਂ ਆਇਆ ਫਿਰ?
ਫੈਸਲਾ ਜੀ ਜਿੱਦਾਂ ਕਿ ਬਾਬਾ ਜੀ ਨੇ ਦੱਸਿਆ ਹੈ, ਆਪਣੀ ਪਹਿਲਾਂ ਵੀ ਇੱਕ ਕਮੇਟੀ, ਤੁਸੀਂ ਵੀਰ ਜੀ ਜ਼ਿਕਰ ਕੀਤਾ ਹੈ, ਅਤੇ ਬਾਬਾ ਜੀ ਮਕਾਨ ਬਣਾਉਣਾ ਚਾਹੁੰਦੇ ਹਾਂ, ਅਤੇ ਉਹ ਕਮੇਟੀ ਕੋਲ ਵੀ ਗੱਲ ਆਈ ਅਤੇ ਕਮੇਟੀ ਸਾਰੀ ਇਕੱਠੀ ਹੋ ਕੇ, ਨਗਰ ਇਕੱਠਾ ਹੋ ਕੇ, ਗੁਰਦੁਆਰਾ ਸਾਹਿਬ ਇਕੱਠੇ ਹੋਏ ਅਤੇ ਇਕੱਠੇ ਤੋਂ ਬਾਅਦ ਉਹਨਾਂ ਇੱਕ ਕਮੇਟੀ ਯੁਵਾ ਵਰਗ ਦੀ ਇਕੱਠੀ ਕੀਤੀ।
ਹੂੰ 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 ਹੂੰ
ਉਹ ਕਮੇਟੀ ਬਣਾ ਕੇ ਅਤੇ ਐਨ ਆਰ ਆਈ ਵੀਰਾਂ ਤੱਕ ਇਹ ਸੁਨੇਹਾ ਲਾਇਆ ਗਿਆ ਵੀ ਆਪਾਂ ਬਾਬਾ ਜੀ ਦਾ ਮਕਾਨ ਬਣਾ ਕੇ ਦੇਣਾ ਹੈ। ਉਸ ਕਮੇਟੀ ਦੇ ਜ਼ਰੀਏ ਇੱਕ ਗਰੁੱਪ ਤਿਆਰ ਕੀਤਾ ਗਿਆ ਆਪਣਾ, ਜਿਹਦੇ 'ਚ ਘੱਟ ਤੋਂ ਘੱਟ ਦੋ ਸੌ ਮੈਂਬਰ ਹੈ ਐਨ ਆਰ ਆਈ ਵੀਰਾਂ ਦਾ।
ਹੂੰ ਹੂੰ ਓਕੇ।
ਅਤੇ ਉਹ ਐਨ ਆਰ ਆਈ ਵੀਰਾਂ ਕੋਲ ਸੁਨੇਹਾ ਪਹੁੰਚਣ ਦੀ ਦੇਰ ਹੈ ਅਤੇ ਦੋ ਦਿਨਾਂ 'ਚ ਘਰ ਤਿਆਰ ਹੋ ਗਿਆ। ਕਿਸੇ ਨੇ ਸੀਮਟ, ਕਿਸੇ ਨੇ ਰੇਤਾ, ਕਿਸੇ ਨੇ ਬਜਰੀ, ਕਿਸੇ ਪੱਥਰ, ਜਿੱਦਾਂ ਵੀ ਹੈ, ਕਿਸੇ ਨੇ ਕੈਸ਼, ਜਿੰਨੀ ਸੇਵਾ ਜਿੰਦੀ ਸ਼ਰਧਾ ਭਾਵਨਾ ਨਾਲ, ਕੋਈ ਬੰਦਸ਼ ਨਹੀਂ ਸੀ ਇਸ ਸੇਵਾ 'ਚ ਜੀ ਕਿਸੇ ਦੀ ਵੀ।
ਹੂੰ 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 ਕਿਸੇ ਦੀ ਕੋਈ ਬੰਦਸ਼ ਨਹੀਂ ਸੀ।
ਨਹੀਂ ਸੀ ਜੀ।
ਦੋ ਦਿਨਾਂ ਦੇ ਵਿੱਚ ਪੈਸਾ ਵੀ ਇਕੱਠਾ ਹੋ ਗਿਆ, ਸਮਾਨ ਵੀ ਆ ਗਿਆ।
ਹਾਂਜੀ ਹਾਂਜੀ।
ਤੇ ਘਰ ਕਿੰਨੇ ਟਾਈਮ 'ਚ ਤਿਆਰ ਹੋ ਗਿਆ ਫਿਰ?
ਇਹ ਘਰ ਜੀ ਸੋਲਾਂ ਅਕਤੂਬਰ ਤੋਂ ਚਾਲੂ ਹੋਇਆ ਸੀ ਜੀ ਦੋ ਹਜ਼ਾਰ ਤੇਈ 'ਚ, ਚੌਵੀ 'ਚ, ਚੌਵੀ 'ਚ ਸੋਰੀ।
ਹੂੰ ਚੌਵੀ 'ਚ ਅਕਤੂਬਰ, ਤਿੰਨ ਚਾਰ ਮਹੀਨਿਆਂ 'ਚ ਹੀ ਹੋ ਗਿਆ।
ਅਤੇ ਹਾਂਜੀ ਹਾਂਜੀ ਅਤੇ ਨਹੀਂ ਜੀ, ਇੱਕ ਸਾਲ ਅਤੇ ਸਵਾ ਸਾਲ ਲੱਗ ਗਿਆ।
ਚੌਵੀ 'ਚ, ਹਾਂ ਚੌਵੀ 'ਚ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਇੱਕ ਸਾਲ ਅਤੇ ਤਿੰਨ ਕੁ ਮਹੀਨੇ ਲੱਗ ਗਏ, ਤਿੰਨ ਚਾਰ ਮਹੀਨੇ ਜੀ।
ਠੀਕ ਹੈ। ਅੱਛਾ, ਅ, ਬਜ਼ੁਰਗ ਮੈਨੂੰ ਅ, ਅੱਛਾ, ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ।
ਆ ਇੱਥੇ ਲਾ ਲਿਓ ਇੱਕ ਮਿੰਟ। ਅੱਛਾ, ਮੈਨੂੰ ਪਿੰਡ ਬਾਰੇ ਦੱਸੋ ਜੀ, ਪਿੰਡ ਦੇ ਵਿੱਚ ਅ, ਜੇ ਮੈਂ ਪੁੱਛਾਂ ਵੀ ਸਿੱਖ ਆਬਾਦੀ ਕਿੰਨੀ ਕੁ ਹੈ ਅਤੇ ਪਿੰਡ ਦੇ ਵਿੱਚ ਟੋਟਲ ਵੋਟ ਕਿੰਨੀ ਹੈ, ਇੱਥੋਂ ਇੱਥੋਂ ਦਾ ਜੇ ਸਾਨੂੰ ਡੈਮੋਗ੍ਰਾਫੀ ਸਮਝਾਓ ਤੁਸੀਂ ਪਿੰਡ ਦੀ।
ਤਕਰੀਬਨ ਇੱਥੇ ਜੀ ਡੇਰਿਆਂ ਸਮੇਤ ਲਗਾ ਕੇ ਤਕਰੀਬਨ ਪੰਤਾਲੀ ਸੌ ਬਿਆਲੀ ਸੌ ਵੋਟ ਹੈ ਜੀ, ਜਿਹਦੇ 'ਚ ਤੇਰਾਂ ਸੌ ਚੌਦਾਂ ਸੌ ਵੋਟ ਦੇ ਕਰੀਬ ਸਾਡੇ ਸਿੱਖ ਬਰਾਦਰੀ ਦਾ ਹੈ।
ਹੂੰ ਠੀਕ ਹੈ।
ਉਹ 'ਚ ਸੱਤ ਸੌ ਵੋਟ ਜਿਹੜਾ ਸਾਡੀ ਭਿੱਖੀ ਬਰਾਦਰੀ ਦਾ ਹੈ, ਜਿਸ ਬਰਾਦਰੀ ਦੇ ਉਹਦੇ ਨਾਲ ਇਹ ਮਕਾਨ ਤਿਆਰ ਕੀਤਾ ਗਿਆ ਜੀ।
ਭਿੱਖੀ ਬਰਾਦਰੀ ਸਮਝਾ ਦਿਓ।
ਭਿੱਖੀ ਬਰਾਦਰੀ ਸਾਡਾ ਜੀ ਬਜ਼ੁਰਗਾਂ ਦਾ ਪਿਛਲਾ ਪਿੰਡ ਪਾਕਿਸਤਾਨ ਭਿੱਖੀ ਪਿੰਡ ਸੀ।
ਹੂੰ
ਵਿਰਕ ਸਾਰੇ ਕਾਸ਼ਤ ਦੇ ਅਸੀਂ ਜੀ।
ਠੀਕ ਹੈ।
ਉੱਥੋਂ ਉੱਠ ਕੇ ਆਏ ਹਾਂ, ਬਸ ਉਹ ਪਿੰਡ ਦੇ ਨਾਮ ਤੋਂ ਹੀ ਭਿੱਖੀ ਭਿੱਖੀ ਹੀ ਵੱਜਦੇ ਨੇ। ਇਹ ਪਿੰਡ ਦਾ ਨਾਮ ਉਦੋਂ ਹੀ ਸਟਾਰਟਿੰਗ 'ਚ ਮਤਲਬ ਵੀ ਹੈ ਜਲਵਾਣਾ, ਲੇਕਿਨ ਅਸੀਂ ਬਰਾਦਰੀ ਜਿਹੜੀ ਭਿੱਖੀ ਹੀ ਵੱਜਦੀ ਹੈ ਇੱਥੇ।
ਹਾਂ। ਹੂੰ ਅੱਛਾ, ਇਹ ਸਾਰੀ ਸੇਵਾ ਫਿਰ ਅ, ਪਿੰਡ ਨੇ ਰਲ ਕੇ ਕੀਤੀ, ਉਹ ਸਮਝਾਓ ਸਾਨੂੰ ਵੀ ਇਹ ਜਿਹੜੀ ਸੇਵਾ ਦੇ ਵਿੱਚ ਹਿੱਸੇਦਾਰੀ ਕਿਹਦੀ ਕਿਹਦੀ ਹੈ?
ਇਸ ਤਰ੍ਹਾਂ ਜੀ, ਅਸੀਂ ਸੱਚ ਤੇ ਇਹ ਜੀ, ਅਸੀਂ ਇਹਦੇ ਵਿੱਚ ਪਿੰਡ ਪਿੰਡ ਦਾ ਕੋਈ ਯੋਗਦਾਨ ਨਹੀਂ ਲਿਆ। ਸਿਰਫ ਅਸੀਂ ਜਿੰਨੇ ਸਾਡੇ ਐਨ ਆਰ I ਵੀਰ ਨੇ, ਸਿਰਫ ਉਹਨਾਂ ਕੋਲ ਰਿਕੁਐਸਟ ਕੀਤੀ ਹੈ, ਉਹਨਾਂ ਹੀ ਪੇਮੈਂਟ ਪਾਈ ਹੈ।
ਠੀਕ ਹੈ, ਹਾਂ, ਹੂੰ
ਹਾਂ, ਲੇਕਿਨ ਇੱਥੋਂ ਜੇ ਕਿਸੇ ਨੇ ਆਪਣੀ ਸ਼ਰਧਾ ਨਾਲ ਕਿਸੇ ਵੀਰ ਨੇ ਖੁਦ ਬਾਬਾ ਜੀ ਨੂੰ ਸੇਵਾ ਦੇਣੀ ਚਾਹੀਏ ਤੇ ਜੋ ਉਸ ਕਿ ਉਹਨਾਂ ਦਿੱਤੀ ਹੈ, ਲੇਕਿਨ ਅਸੀਂ ਕਮੇਟੀ ਨੇ ਪਿੰਡ ਵਿੱਚੋਂ ਕਿਸੇ ਕੋਲ ਮੰਗ ਨਹੀਂ ਕੀਤੀ।
ਹੂੰ ਫਿਰ ਠੀਕ ਹੈ ਜੀ।
ਇਹ ਸਿਰਫ ਐਨ ਆਰ I ਵੀਰਾਂ ਨੂੰ ਇੱਕ ਰਿਕੁਐਸਟ ਪਾਈ ਸੀ, ਉਹ ਰਿਕੁਐਸਟ ਉੱਤੇ ਹੀ ਪੈਸੇ ਆਏ ਨੇ ਤੇ ਮੇਰੇ ਖਿਆਲ ਐਨ ਆਰ I ਵੀਰਾਂ ਨੂੰ ਵੀ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪਈ, ਪੇਮੈਂਟ ਸਿਰਫ ਇੱਕ ਮੈਸੇਜ ਰਾਹੀਂ ਆਈ ਹੈ।
ਹੂੰ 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 ਠੀਕ ਹੈ। ਤਾਂ ਅ, ਇਹ ਮੈਂ ਗੱਲ ਤਾਂ ਕਰ ਰਿਹਾ ਸੀਗਾ ਕਿ ਅਸੀਂ ਨਾ ਪੰਜਾਬ ਦੇ ਵਿੱਚ ਨਾ ਅ, ਬਾਬਾ ਜੀ, ਹਾਂ ਮੈਂ ਆਉਣਾ ਇੱਕ ਮਿੰਟ। ਅ, ਬਾਬਾ ਜੀ, ਅਸੀਂ ਨਾ ਜਦੋਂ ਪੰਜਾਬ ਦੇ ਵਿੱਚ ਨਾ ਅ, ਕਈ ਇੰਟਰਵਿਊ ਕੀਤੇ ਇਸ ਤੋਂ ਪਹਿਲਾਂ, ਇੰਟਰਵਿਊ ਇਸ ਤਰੀਕੇ ਨਾਲ ਕੀਤੇ, ਜਦੋਂ ਅਸੀਂ ਅ, ਗ੍ਰੰਥੀ ਸਿੰਘਾਂ ਕੋਲ ਜਾਂਦੇ ਸੀ ਜਾਂ ਹਾਂ ਤੁਸੀਂ ਫੜ ਲਓ, ਗ੍ਰੰਥੀ ਸਿੰਘਾਂ ਕੋਲ ਜਾਂਦੇ ਸੀ ਨਾ, ਤੇ ਇਹ ਜ਼ਰੂਰੀ ਨਹੀਂ ਕਿ ਹਰ ਥਾਂ 'ਤੇ ਹੀ, ਜਿਵੇਂ ਚਲੋ ਤੁਹਾਨੂੰ ਮਾਣ ਸਤਿਕਾਰ ਦੇ ਰਿਹਾ ਪਿੰਡ, ਇਹ ਜ਼ਰੂਰੀ ਨਹੀਂ ਕਿ ਹਰ ਥਾਂ 'ਤੇ ਹੀ ਐਵੇਂ ਹੈ।
ਹਾਂਜੀ ਹਾਂਜੀ
ਬਹੁਤ ਸਾਰੇ ਸਾਡੇ ਵੀਰ ਗ੍ਰੰਥੀ ਸਿੰਘ ਇਹੋ ਜਿਹੇ ਜਿਹੜੇ ਕਹਿੰਦੇ ਆ ਕਿ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਗ੍ਰੰਥੀ ਨਹੀਂ ਬਣਾਉਣਾ, ਕਿਉਂਕਿ ਉਹ ਮਾਹੌਲ ਨਹੀਂ ਹੈ, ਕਮਾਈ ਅ, ਮਹਿੰਗਾਈ ਵੱਧ ਗਈ ਹੈ, ਮੈਂ ਕਮਾਈ ਨਹੀਂ ਹੈ, ਬਹੁਤ ਘੱਟ ਤਨਖਾਹਾਂ, ਫਿਰ ਬਹੁਤ ਘੱਟ ਭੇਟਾ ਜਿਹੜੀ ਹੈ। ਉਹ ਕੀ ਕਹਿਣਾ ਚਾਹੋਗੇ? ਇਹ ਮਾਹੌਲ ਪੰਜਾਬ ਦੇ ਅੰਦਰ ਹੈ, ਇਹ ਜ਼ਰੂਰਤ ਹੈ ਸਾਂਭਣ ਦੀ।
ਹਾਂਜੀ ਹਾਂਜੀ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਜੀ ਵੀ ਹਰ ਇੱਕ ਪਿੰਡ ਦੇ ਜੋ ਹੈੱਡ ਗ੍ਰੰਥੀ ਨੇ ਅਤੇ ਉੱਥੋਂ ਦੀਆਂ ਕਮੇਟੀਆਂ ਨੇ, ਉਹਨਾਂ ਨੂੰ ਆਪੋ ਆਪਣੇ ਗ੍ਰੰਥੀ ਸਿੰਘਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਹੂੰ ਹੂੰ
ਬੱਚਿਆਂ ਦੀ ਪੜ੍ਹਾਈ, ਰਿਹਾਇਸ਼ ਜਾਂ ਕੋਈ ਹੋਰ ਵੀ।
ਕੋਈ ਫਰਕ ਥੋੜ੍ਹੀ ਪੈਂਦਾ ਪਿੰਡ ਨੂੰ, ਕਿੱਡਾ ਕੁ ਫਰਕ ਪੈਣਾ ਹੈ ਨਾ ਇਸ ਗੱਲ ਨਾਲ।
ਹਾਂ ਹਾਂ ਹਾਂਜੀ ਹਾਂਜੀ। ਅਤੇ ਜਿਵੇਂ ਅਸੀਂ ਵੇਖਦੇ ਹਾਂ ਕਿ ਕਮੇਟੀਆਂ ਜੋ ਹਨ ਅੱਠ ਜਾਂ ਦਸ ਹਜ਼ਾਰ ਰੁਪਈਆ ਤਨਖਾਹ ਦਿੰਦੇ, ਅਤੇ ਅੱਠ ਦਸ ਹਜ਼ਾਰ ਨਾਲ ਜੇ ਆਪਾਂ ਆਪਣੇ ਅੰਦਰ ਝਾਤ ਮਾਰੀਏ ਤਾਂ ਕੁਝ ਵੀ ਨਹੀਂ ਗਾ ਜੀ।
ਹੂੰ ਹੂੰ
ਅਤੇ ਇਸੇ ਕਰਕੇ ਹੀ ਜਿਹੜੇ ਗ੍ਰੰਥੀ ਸਿੰਘ ਨੇ ਉਹ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਨਹੀਂ ਪਾ ਰਹੇ, ਅਤੇ ਸਭ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਵੀ ਦਸ ਹਜ਼ਾਰ ਨਾਲ ਕੁਝ ਨਹੀਂ ਬਣਦਾ।
ਹੂੰ
ਅਤੇ ਜੇ ਕਈ ਥਾਵਾਂ 'ਤੇ ਗ੍ਰੰਥੀ ਸਿੰਘ ਵੱਧ ਮੰਗ ਕਰਦੇ ਆ ਅਤੇ ਉਹਨਾਂ ਦਾ ਉੱਥੋਂ ਪੱਤਾ ਕੱਟ ਦਿੰਦੇ ਨੇ ਜੀ, ਆਂਹਦੇ ਨੇ ਭਾਈ ਸਾਹਿਬ ਤੁਸੀਂ ਅੱਗੇ ਹੋਰ ਕੋਈ ਪਿੰਡ ਲੈ ਲਓ, ਅਸੀਂ ਤਾਂ ਇੰਨਾ ਹੀ ਦੇਣਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹਾਂਜੀ, ਅਤੇ ਇਸੇ ਕਰਕੇ ਹੀ ਦੂਰ ਹੋ ਰਹੇ ਨੇ ਜੀ ਗ੍ਰੰਥੀ ਲਾਈਨ ਤੋਂ।
ਹੂੰ ਹੂੰ ਪਿੰਡ ਵਾਸਤੇ ਕੀ ਕਹਿਣਾ ਚਾਹੋਗੇ ਬਾਬਾ ਜੀ, ਇਹ ਨੌਜਵਾਨਾਂ ਵਾਸਤੇ ਖਾਸ ਕਰਕੇ?
ਹਾਂਜੀ, ਪਿੰਡ ਹਾਂਜੀ, ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਅਤੇ ਜਿਹੜੀ ਕਮੇਟੀ ਬਣੀ ਆ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹੂੰ
ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਔਰ ਨੇਕ ਨੀਤੀ ਨਾਲ ਬੜਾ ਹੀ ਟਾਈਮ ਦੇ ਕੇ ਅਤੇ ਸਾਰੇ ਪ੍ਰੋਗਰਾਮ ਨੂੰ ਸਿਰੇ ਚੜ੍ਹਾਇਆ ਜੀ।
ਸੁਖਾਲੇ ਹੋ ਗਏ ਬਾਬਾ ਜੀ। ਸੁਖਾਲੇ ਦਾ ਮਤਲਬ ਵੀ ਬੇਫਿਕਰੀ ਹਨਾ, ਬੰਦੇ ਨੂੰ ਇੱਕ ਫਿਕਰ ਤਾਂ ਹੁੰਦਾ ਹੀ ਹੈ ਨਾ ਆਪਣੇ ਧੀਆਂ ਪੁੱਤਰਾਂ ਨੂੰ ਲੈ ਕੇ ਕਿ ਫਿਊਚਰ ਦੇ ਵਿੱਚ ਉਹ ਉਹ ਬੇਫਿਕਰੀ ਤੁਹਾਡੀ ਖਤਮ ਹੋ ਗਈ।
ਹਾਂਜੀ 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 ਹਾਂਜੀ
ਇਸ ਉਮਰ 'ਚ ਆ ਕੇ ਵੈਸੇ ਵੀ ਹੋਣੀ ਚਾਹੀਦੀ ਹੈ,
ਹਾਂਜੀ ਹੁਣ ਸਾ ਹਾਂਜੀ ਹਾਂਜੀ ਸਾਨੂੰ ਹੁਣ ਕੋਈ ਫਿਕਰ ਨਹੀਂ ਗਾ, ਘਰ ਵੀ ਬਣ ਗਿਆ, ਬੱਚੇ ਵਿਆਹੇ ਵਰੇ ਗਏ ਅਤੇ ਸਾਨੂੰ ਹੁਣ ਕੋਈ ਚਿੰਤਾ ਨਹੀਂ ਗੀ ਜੀ।
ਕੋਈ ਫਿਕਰ ਨਹੀਂ ਹੈ। ਹਾਂ, ਚਲੋ ਇਹ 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 ਸ਼ਾਨਦਾਰ ਗੱਲ ਹੈ, ਇਹ ਸ਼ਾਨਦਾਰ ਗੱਲ ਹੈ ਕਿ ਸਾਡੇ ਗ੍ਰੰਥੀ ਸਿੰਘ ਇੰਨੇ ਹੀ ਖੁਸ਼ ਰਹਿਣ।
ਹਾਂਜੀ।
ਜਿਨ੍ਹਾਂ ਨੇ ਜਿਨ੍ਹਾਂ ਨੂੰ ਗੁਰੂ ਘਰ ਦੇ ਵਜ਼ੀਰ ਕਿਹਾ ਜਾਂਦਾ ਹੈ, ਉਹ ਇੰਨੇ ਹੀ ਬੇਫਿਕਰ ਹੋਣੇ ਚਾਹੀਦੇ ਕਿ ਜਦੋਂ ਸਾਡਾ ਬੁਢਾਪਾ ਆਊਗਾ ਸਾਨੂੰ ਕਿਸੇ ਗੱਲ ਦੀ ਫਿਕਰ ਨਾ ਹੋਵੇ। ਤੇ ਜਲਵਾਣੇ ਵਾਲੇ ਮੁੰਡੇ ਨੇ ਨਾ ਜਿਹੜੇ, ਇਹਨਾਂ ਨੇ ਕਮਾਲ ਕਰਤੀ ਆ। ਵੀਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਬਾਈ, ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੁਹਾਨੂੰ ਮੁਬਾਰਕਬਾਦ ਇਹ ਦੇਣੀ ਚਾਹੁੰਦਾ ਕਿ ਬਾਪੂ ਜੀ ਇਸ ਵੇਲੇ ਆਪਣੇ ਆਪ ਨੂੰ ਬਹੁਤ ਸੁਰਖਰੂ ਮਹਿਸੂਸ ਕਰਦੇ ਆ।
ਹਾਂਜੀ ਹਾਂਜੀ, ਬਾਬਾ ਜੀ ਬਹੁਤ ਖੁਸ਼ ਨੇ ਜੀ, ਉਹਨਾਂ ਨੂੰ ਆਲੀਸ਼ਾਨ ਮਕਾਨ ਬਣਾ ਕੇ ਦਿੱਤਾ ਪਿੰਡ ਦੀ ਸੰਗਤ ਨੇ, ਸਾਡੀ ਭਿੱਖੀ ਬਰਾਦਰੀ ਨੇ, ਸਾਰੇ ਰਲ ਕੇ, ਐਨ ਆਰ I ਵੀਰਾਂ ਨੇ ਜੀ।
ਹੂੰ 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 ਕੀ ਕਹਿਣਾ ਚਾਹੋਗੇ? ਮਤਲਬ ਇਹ ਇਹ ਸਾਰਾ ਕੁਝ ਜਦੋਂ ਹੋ ਰਿਹਾ ਸੀਗਾ, ਉਹ ਇਹ ਕਹਿੰਦੇ ਹੁੰਦੇ ਕਿ ਬੰਦਾ ਨਾ ਸਾਰੀ ਉਮਰ ਦੇ ਵਿੱਚ ਘਰ ਹੀ ਬਣਾਉਂਦਾ, ਘਰ ਇਹ ਬਣਾਉਂਦਾ ਵੀ ਬੰਦਾ ਪੰਜ ਸੱਤ ਲੱਖ ਰੁਪਇਆ ਡਾਊਨ ਪੇਮੈਂਟ ਦਿੰਦਾ ਤੇ ਵੀਹ ਲੱਖ ਦਾ, ਪੱਚੀ ਲੱਖ ਦਾ, ਤੀਹ ਲੱਖ ਦਾ ਲੋਨ ਹੁੰਦਾ, ਫਿਰ ਉਹ ਵੀਹ ਸਾਲ ਜੁੰਡੇ ਵੱਜੇ ਰਹਿੰਦੇ ਬੰਦੇ ਦੇ, ਵਾਲ ਵੱਧ ਜਾਂਦੇ ਆ ਲਾਹੁੰਦੇ ਲਾਹੁੰਦੇ ਦੇ।
ਹਾਂਜੀ ਹਾਂਜੀ, ਲੋਨ ਕਰਾ ਲੈਂਦਾ ਜੀ, ਲਾਉਂਦੇ ਲਾਉਂਦੇ ਜੀ ਬੁੱਢਾ ਹੋ ਜਾਂਦਾ ਬੰਦਾ।
ਤੇ ਮੈਨੂੰ ਲੱਗਦਾ ਇਸ ਤੋਂ ਵੱਡਾ ਕੋਈ ਕੋਈ ਕਰਮ ਨਹੀਂ ਹੋ ਸਕਦਾ ਜਾਂ ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ।
ਬਿਲਕੁਲ ਜੀ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੋ ਸਕਦੀ। ਅਸੀਂ ਤੇ ਮੈਂ ਤੇ ਇੱਕ ਹੀ ਗੱਲ ਕਹਿੰਦਾ, ਸਾਰੇ ਭਰਾ ਜਿੰਨੇ ਅਸੀਂ ਬੈਠੇ ਹਾਂ, ਜਿੰਨਾ ਅਸੀਂ ਕਮੇਟੀ ਬਣਾ ਕੇ ਇਹ ਬਾਬਾ ਜੀ ਦਾ ਉਪਰਾਲਾ ਕੀਤਾ ਹੈ, ਵਰਲਡ ਵਾਈਡ 'ਤੇ ਜਿੰਨੇ ਵੀ ਗੁਰੂ ਘਰ ਨੇ, ਉਹਨਾਂ ਦੇ ਜਿੰਨੇ ਵੀ ਹੈੱਡ ਗ੍ਰੰਥੀ ਸਾਹਿਬ ਨੇ ਜਾਂ ਜੋ ਵੀ ਸੇਵਾਦਾਰ ਕਰਦੇ ਨੇ, ਉਹਨਾਂ ਦੇ ਪਰਿਵਾਰ ਨੂੰ ਜਿਵੇਂ ਕਿਸੇ ਤਰੀਕੇ ਵੀ ਉਹਨਾਂ ਨੂੰ ਕੋਈ ਲੋੜ ਹੋਏ, ਉਹ ਪਿੰਡ ਦੇ ਜਾਂ ਉਹ ਕਮੇਟੀ ਦੇ ਅੰਡਰ ਜਿਵੇਂ ਵੀ ਉਹਨਾਂ ਦਾ ਸੇਵਾ ਕੀਤੀ ਜਾਏ, ਜਾਂ ਕਿਸੇ ਨੂੰ ਘਰ ਦੀ ਲੋੜ ਜਾਂ ਉਹਨਾਂ ਦੇ ਬੱਚੇ ਪੜ੍ਹਨੇ ਨੇ ਜਾਂ ਕਿਸੇ
ਹਾਂ ਹਾਂ ਗ੍ਰੰਥੀ ਸਿੰਘ ਨੂੰ ਪਿੰਡ ਦੇ ਸਿਰ ਤੇ ਕੋਈ ਟੈਨਸ਼ਨ ਹੋਣੀ ਨਹੀਂ ਚਾਹੀਦੀ, ਉਹਨੂੰ ਫਿਕਰ ਹੀ ਨਾ ਹੋਵੇ।
ਹੋਣੀ ਨਹੀਂ ਚਾਹੀਦੀ। ਕਿਉਂ ਪਿੰਡ ਦੇ ਅੱਗੇ ਜਿੰਨੇ ਵੀ ਇੱਕ ਗੁਰੂ ਘਰ ਹੈ, ਵੇਖੋ ਜੀ, ਕੋਈ ਬਾਹਾਂ ਬਾਹਰ ਦੀ ਕੰਟਰੀਆਂ 'ਚ ਹੈਗਾ ਕੋਈ ਸੌ ਸੌ ਦੋ ਦੋ ਸੌ ਬੰਦਿਆਂ ਨੇ ਬਣਾਏ ਹੋਏ ਨੇ, ਪਰ ਆਪਣੇ ਇੰਡੀਆ ਲੈਵਲ 'ਤੇ ਜਾਂ ਹੋਰ ਕਿਤੇ ਵੇਖੀਏ ਜਿੱਥੇ ਸਿੱਖ ਕੌਮ ਜ਼ਿਆਦੀ ਏ, ਉੱਥੇ ਤਾਂ ਬਹੁਤ ਬਹੁਤ ਘਰਾਂ ਨੇ ਗੁਰੂ ਘਰ ਇੱਕ ਬਣਾਇਆ ਹੁੰਦਾ, ਉਹਨਾਂ ਲਈ ਕੁਛ ਵੀ ਨਹੀਂ ਹੁੰਦਾ, ਆਪਣਾ ਦਸਵੰਧ ਕੱਢਣ ਅਤੇ ਹੈੱਡ ਗ੍ਰੰਥੀ ਲਈ ਜਾਂ ਹੋਰ ਕੋਈ ਸੇਵਾਦਾਰ, ਉਹਨਾਂ ਲਈ ਤਾਂ ਲੋੜ ਵੀ ਨਹੀਂ ਪੈਂਦੀ ਬਾਹਰੋਂ ਕਿਤੇ ਮੰਗਣ ਦੀ ਜਾਂ ਕੁਛ ਕਰਨ ਦੀ।
ਹਾਂ ਹਾਂ ਬਿਲਕੁਲ।
ਜੇ ਇਸੇ ਤਰ੍ਹਾਂ ਸਾਰੇ ਸਾਡੀ ਜਿਵੇਂ ਸੋਚ ਸੀ ਪਿੰਡ ਦੀ, ਨਗਰ ਦੀ, ਇਹ ਸੋਚ ਨਾਲ ਸਾਰੇ ਚੱਲਣ ਅਤੇ ਜਿੰਨੇ ਵੀ ਹੈੱਡ ਗ੍ਰੰਥੀ ਨੇ, ਗੁਰੂ ਘਰਾਂ ਦੇ ਵਜ਼ੀਰ ਨੇ, ਉਹ ਸਾਰੇ ਆਪਣੇ ਬੱਚਿਆਂ ਨੂੰ ਇਸੇ ਲਾਈਨ 'ਚ ਹੀ ਰੱਖਣ ਅਤੇ ਹੋਰ ਵੀ ਨਵੇਂ ਸਿਰੇ ਉੱਠ ਕੇ ਵੀ ਇਸੇ ਕੰਮ 'ਚ ਲੋਕ ਆਉਣ, ਕੋਈ ਪਾਠ ਕਰਨ ਲਈ ਜਾਂ ਕੁਛ।
ਹਾਂ ਬਿਲਕੁਲ ਬਿਲਕੁਲ।
ਕਈ ਜਗ੍ਹਾ 'ਤੇ ਅਸੀਂ ਵੇਖਿਆ, ਮੈਂ ਖੁਦ ਵੇਖਿਆ।
ਜਿਵੇਂ ਸ਼ੁਰੂ ਹੁੰਦਾ ਤਾਂ ਆਉਣ ਵਾਲੇ ਪੰਦਰਾਂ ਵੀਹ ਸਾਲ ਤੱਕ ਇਹਦਾ ਰਿਜ਼ਲਟ ਸਾਹਮਣੇ ਆਊਗਾ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਅੰਮ੍ਰਿਤਧਾਰੀ ਵੀ ਹੋਊਗੀ, ਉਹਨਾਂ ਦੇ ਦਾੜੇ ਵੀ ਪ੍ਰਕਾਸ਼ ਹੋਣਗੇ, ਉਹ ਕੇਸ ਵੀ ਰੱਖਣਗੇ।
ਬਿਲਕੁਲ ਜੀ, ਰਿਜ਼ਲਟ ਸਾਹਮਣੇ ਆਊ। ਬਿਲਕੁਲ ਜੀ, ਕੇਸ ਵੀ ਰੱਖਣਗੇ ਜੀ। ਉਹਦੇ 'ਚ ਇਹ ਵੀ ਵੇਖਣ ਨੂੰ ਮਿਲੇਗਾ ਜੀ, ਹਰੇਕ ਕੋਈ ਨਵਾਂ ਬੱਚਾ ਜਾਂ ਕੋਈ ਜਿਹਨੇ ਆਪਣਾ ਦਾੜਾ ਪ੍ਰਕਾਸ਼ ਰੱਖਿਆ ਹੈ, ਉਹ ਗੁਰੂ ਘਰ ਨਾਲ ਜੁੜੇਗਾ ਜੀ, ਪਾਠ ਕਰਨਗੇ।
ਹਾਂ
ਹੁਣ ਕਈ ਥਾਂ ਵੇਖਿਆ ਜੀ, ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਪਾਠੀ ਬੜੀ ਦੂਰੋਂ ਦੂਰੋਂ ਸੱਦਣੇ ਪੈਂਦੇ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਜਗ੍ਹਾ ਦੇਖਿਆ ਸੀ ਇਹ ਚੀਜ਼ਾਂ, ਪਰ ਸਾਡੇ ਇੱਥੇ ਨਹੀਂ ਵੈਸੇ ਹੈਗਾ ਕਿਤੇ, ਅਸੀਂ ਹੋਰ ਜਗ੍ਹਾ ਦੇਖੀਆਂ ਚੀਜ਼ਾਂ ਵੀ ਉਹਦੀ ਉਹਦੇ 'ਚ ਇਹੀ ਕਮੀ ਹੈ ਜੀ, ਪਾਠੀ ਸਿੰਘ ਤਾਂ ਨਹੀਂ ਕੋਈ ਬਣਦਾ, ਉਹ ਖਰਚਾ ਨਹੀਂ ਪੂਰਾ ਹੁੰਦਾ।
ਹਾਂ ਹਾਂ ਹੂੰ
ਆਹੀ ਗਲੀ ਲੋਕਾਂ ਨੂੰ ਸੋਚਣਾ ਚਾਹੀਦਾ ਇਸ ਚੀਜ਼ ਆਪਣੇ ਸਿੱਖ ਕੌਮ ਬਾਰੇ ਵੀ ਇੱਧਰ ਧਿਆਨ ਦੇ ਕੇ।
ਬਾਈ ਮੈਂ ਤਾਂ ਮੈਂ ਤਾਂ ਮੁਬਾਰਕਬਾਦ ਹੀ ਦੇ ਸਕਦਾ ਤੁਹਾਨੂੰ ਸਾਰਿਆਂ ਨੂੰ। ਆਹ ਦੇਖ ਲਓ, ਇਹ ਨੇ ਉਹ ਨੇਕ ਰੂਹਾਂ ਸਾਰੀਆਂ ਜਲਵਾਣੇ ਪਿੰਡ ਦੇ ਲੋਕ ਬੈਠੇ ਹੋਏ ਆ, ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਸਾਡੇ ਗ੍ਰੰਥੀ ਸਿੰਘ ਦਾ ਅਸੀਂ ਘਰ ਬਣਾ ਕੇ ਦੇਣਾ, ਉਹਨਾਂ ਦੀ ਸਾਰੀ ਸਾਰੀ ਜਿੰਨੀ ਵੀ ਜ਼ਿੰਮੇਵਾਰੀ ਟੈਨਸ਼ਨ ਆ ਉਹ ਅਸੀਂ ਆਪਣੇ ਸਿਰ 'ਤੇ ਲੈ ਲੈਣੀ ਆ। ਅਤੇ ਇਹ ਇਹਨਾਂ ਲੋਕਾਂ ਤੋਂ ਨਾ ਸਿੱਖਣ ਦੀ ਲੋੜ ਜ਼ਰੂਰ ਹੈਗੀ ਆ ਕਿ ਫਰਕ ਕੋਈ ਨਹੀਂ ਪੈਂਦਾ ਜੇ ਪਿੰਡ ਦੇ ਲੋਕ ਕਰਨ। ਦੇਖੋ, ਜੇ ਕਿਤੇ ਕਿ ਜਿਹੜੇ ਪਰਿਵਾਰ ਕੋਲ ਜ਼ਮੀਨ ਹੈ, ਕਿਸੇ ਕੋਲੇ ਪੰਜ ਕਿੱਲੇ, ਸੱਤ ਕਿੱਲੇ, ਦਸ ਕਿੱਲੇ, ਦੋ ਕਿੱਲੇ, ਉਹਨਾਂ ਨੂੰ ਉਸ ਹਿਸਾਬ ਨਾਲ ਫੰਡ ਲਾ ਦਿਓ। ਵੀਹ ਪੱਚੀ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ ਕਿਸੇ ਗ੍ਰੰਥੀ ਨੂੰ ਦੇਣਾ ਪਿੰਡ ਦੇ ਵਾਸਤੇ ਬਹੁਤ ਵੱਡਾ ਕੋਈ ਐਡਾ ਟਾਸਕ ਨਹੀਂ ਹੈਗਾ। ਪਰ ਇਹ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ ਸਾਡੇ ਪੰਜਾਬ ਦੇ ਅੰਦਰ, ਜਾਂ ਸਾਡੇ ਗ੍ਰੰਥੀ ਸਿੰਘਾਂ ਨੂੰ ਕਿਉਂ ਨਹੀਂ ਸੰਭਾਲਿਆ ਜਾ ਰਿਹਾ। ਦੇਖੋ, ਮੈਂ ਘਰ ਤੁਹਾਨੂੰ ਇੱਕ ਵਾਰ ਫੇਰ ਤੋਂ ਦਿਖਾਉਣਾ, ਫੇਰ ਤੋਂ ਇੱਕ ਵਾਰ ਘਰ ਦਿਖਾਉਣਾ ਮੈਂ ਤੁਹਾਨੂੰ ਕਿ ਘਰ ਨੂੰ ਦੇਖ ਕੇ ਭੁੱਖ ਲਹਿੰਦੀ ਆ। ਆ ਆ ਸਾਡੇ ਵੀਰ ਜੀ ਹੈਗੇ ਨੇ, ਬਾਬਾ ਜੀ ਦੇ ਸਪੁੱਤਰ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੀਰਤਨ ਵੀ ਕਰਦੇ ਹੋ?
ਹਾਂਜੀ, ਕੀਰਤਨ ਵੀ ਕਰਦੇ ਹਾਂ।
ਓਕੇ, ਵਿਦੇਸ਼ਾਂ 'ਚ ਵੀ ਗੇੜੇ ਲਾ ਕੇ ਆਏ ਹੋ?
ਹਾਂਜੀ ਹਾਂਜੀ। ਹਾਂਜੀ, ਗਏ ਸੀ ਇੱਕ ਵਾਰ।
ਓਕੇ, ਇਹ ਖੁਸ਼ ਹੋ ਫਿਰ ਅੱਜ ਤੁਸੀਂ ਬਹੁਤ ਸੋਹਣੇ ਆਪਣੇ ਆਲੀਸ਼ਾਨ ਘਰ ਦੇ ਵਿੱਚ ਖੜ੍ਹੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬ ਪਹਿਲਾਂ ਬਹੁਤ ਸੋਚਿਆ ਸੀ ਵੀ ਘਰ ਬਣਾਵਾਂਗੇ, ਪਰ ਹੁਣ ਜੇ ਘਰ ਬਣਾਇਆ, ਬਹੁਤ ਸਾਡੇ ਮਨਪਸੰਦ ਦਾ ਘਰ ਬਣਾ ਕੇ ਦਿੱਤਾ ਹੈ।
ਹਾਂ, ਹੂੰ, ਖੁਸ਼ੀ ਹੈ ਪੂਰੀ।
ਹਾਂਜੀ, ਹਰ ਚੀਜ਼ ਅਵੇਲੇਬਲ ਕੀਤੀ ਇੱਥੇ।
ਅੱਛਾ, ਪਿੰਡ ਪਿੰਡ ਫਿਰ ਪੂਰਾ ਸਾਥ ਦਿੰਦਾ,
ਹਾਂਜੀ। ਹਾਂਜੀ, ਪੂਰਾ ਸਾਥ ਦਿੰਦਾ ਹੈ।
ਬੇਫਿਕਰ ਹੋ ਜਮਾਂ?
ਹਾਂਜੀ, ਬੇਫਿਕਰ ਹਾਂ। ਹਾਂਜੀ।
ਹਾਂ, ਆਹ ਦੇਖੋ ਕਿ ਇਹ ਇਹ ਬਾਬਾ ਜੀ ਦੇ ਸਪੁੱਤਰ ਹੈ, ਇਹ ਕੀਰਤਨ ਵੀ ਕਰਦੇ ਆ। ਚੰਗੀ ਗੱਲ ਆ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਜੇ ਅਸੀਂ ਗ੍ਰਾਫ ਦੇ ਗ੍ਰੰਥੀ ਸਿੰਘਾਂ ਨੂੰ ਸਾਂਭਾਂਗੇ ਨਾ, ਤਾਂ ਉਹਨਾਂ ਦੇ ਬੱਚਿਆਂ ਨੂੰ ਇਹ ਲੱਗੂਗਾ ਵੀ ਹਾਂ ਯਾਰ ਕੋਈ ਫਿਕਰਮੰਦੀ ਨਹੀਂ ਹੈਗੀ, ਸਾਨੂੰ ਗ੍ਰੰਥੀ ਬਣਨਾ ਚਾਹੀਦਾ। ਕਿਹੜੀ ਗੱਲ ਹੈ, ਸਾਰਾ ਕੁਛ ਹੀ ਹੈਗਾ। ਆਹ ਦੇਖੋ, ਇਹ ਘਰ ਨੂੰ ਦੇਖ ਕੇ ਭੁੱਖ ਲਹਿੰਦੀ ਆ। ਆਹ ਜਿੰਨਾ ਵੀ ਸਮਾਨ ਮੈਂ ਪਹਿਲਾਂ ਵੀ ਦਿਖਾਇਆ ਤੁਹਾਨੂੰ, ਇਹ ਸਾਰੇ ਦਾ ਸਾਰਾ ਟੋਟਲ। ਆਹ ਦੇਖੋ ਛੱਤਾਂ ਤੁਸੀਂ, ਇਹ ਨਿੱਕੀ ਮੋਟੀ ਗੱਲ ਨਹੀਂ ਹੈਗੀ। ਆਹ ਦੇਖੋ, ਡਾਊਨ ਸੀਲਿੰਗ, ਪ੍ਰੋਪਰ ਰਿਮੋਟ 'ਤੇ ਚੱਲਣ ਵਾਲੇ ਪੱਖੇ, ਇਹ ਇਹ ਮਤਲਬ ਕਮਾਲ ਕੀਤੀ ਹੋਈ ਹੈ। ਪੂਰੇ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਸ਼ੌਂਕ ਨਾਲ ਤਿਆਰ ਕੀਤਾ ਹੋਇਆ। ਆਹ ਦੇਖੋ, ਬਹੁਤ ਖੂਬਸੂਰਤ ਤਰੀਕੇ ਨਾਲ ਇਹ ਘਰ ਨੂੰ ਤਿਆਰ ਕੀਤਾ ਹੋਇਆ। ਅਤੇ ਇੱਕ ਵਾਰ ਫੇਰ ਤੋਂ ਇਹ।